ਸੰਗਤ ਜੀ, ਇੱਕ ਸ਼ਬਦ ਆਪਾਂ ਆਮ ਸੁਣਦੇ ਹਾਂ, ਪੰਥ ਲਫ਼ਜ਼ ਜਿਹੜਾ ਪੰਥ ਹੈ, ਇਹਦਾ ਗੁਰਬਾਣੀ ਵਿੱਚ ਵੀ ਬੜੀ ਵਾਰ ਜ਼ਿਕਰ ਆਉਂਦਾ ਹੈ। ਰੋਜ਼ਾਨਾ ਆਪਾਂ ਜਪਜੀ ਸਾਹਿਬ ਵਿੱਚ ਪੜ੍ਹਦੇ ਹਾਂ, ਮੰਨੈ ਮੱਗ ਨਾ ਚੱਲੈ ਪੰਥ। ਜਿਨ੍ਹਾਂ ਨੂੰ ਯਾਦ ਹੈ, ਬੇਨਤੀ ਹੈ ਵੀ ਨਾਲ ਨਾਲ ਜ਼ਰੂਰ ਬੋਲੋ, ਮੰਨੈ ਮੱਗ ਨਾ ਚੱਲੈ ਪੰਥ। ਉੱਥੇ ਪੰਥ ਦਾ ਮਤਲਬ ਰਸਤਾ। ਪੰਥ ਦਾ ਮਤਲਬ ਕੀ ਜੀ? ਰਸਤਾ। ਲੋ, ਵਿੱਚ ਇੱਕ ਹੋਰ ਨੁਕਤਾ ਨਜ਼ਰ ਮੈਂ ਆਪ ਜੀ ਨਾਲ ਸਾਂਝ ਕਰਦੇ ਹਾਂ। ਪੰਥ ਲਫ਼ਜ਼ ਗੁਰਬਾਣੀ ਦੇ ਵਿੱਚ ਅਕੋਰਡਿੰਗ ਟੂ ਈਸ਼ਰ ਮਾਈਕਰੋਮੀਡੀਆ ਦੇ ਆਧਾਰ ਤੇ 50 ਵਾਰ ਤੇ ਔਂਕੜ ਨਾਲ ਆਉਂਦਾ ਹੈ। 50 ਵਾਰ ਕੀ ਹੈ ਜੀ? ਔਂਕੜ ਨਾਲ ਆ ਜਾਂਦਾ ਹੈ। ਬੜੀ ਵਾਰ ਇਹ ਸ਼ਬਦ ਥੱਥਾ ਮੁਕਤਾ ਵੀ ਆਉਂਦਾ ਹੈ, ਨਾ ਉਹਨੂੰ ਸਿਹਾਰੀ ਆਉਂਦੀ ਹੈ, ਨਾ ਉਹਨੂੰ ਔਂਕੜ ਆਉਂਦੀ ਹੈ। ਇਹ ਸ਼ਬਦ ਬੜੀ ਵਾਰੀ ਆਉਂਦਾ, ਜਿਵੇਂ ਕਿ ਲਹਿਣੇ ਪੰਥ ਧਰਮ ਕਾ ਕੀਆ, ਧਾਨ ਭੱਲੇ ਕੋ ਦੀਆ। ਗੁਰਬਾਣੀ, Guru Granth Sahib ji. ਲਹਿਣਾ ਜੀ ਨੇ ਵੀ ਕੀ ਕੀਤਾ? ਧਰਮ ਦਾ ਪੰਥ ਲਿਆ। ਲਹਿਣੇ ਪੰਥ ਧਰਮ ਕਾ ਕੀਆ, ਭਾਵ ਕਿ ਬਾਬਾ ਲਹਿਣਾ ਜੀ ਨੇ ਵੀ ਉਸ ਪੰਥ ਨੂੰ, ਉਸ ਰਸਤੇ ਨੂੰ ਅਡਾਪਟ ਕੀਤਾ ਜਿਹੜਾ ਗੁਰੂਆਂ ਵੱਲੋਂ ਚਲਾਇਆ ਹੋਇਆ ਸੀਗਾ। ਇਹ ਬੜੀ ਵਾਰੀ ਸ਼ਬਦ ਆਉਂਦਾ ਹੈ, ਮੁਕਤ ਪੰਥ ਜਾਣਿਓ ਤੈ ਨਾਹਨ। ਗੁਰੂ ਤੇਗ ਬਹਾਦਰ ਸਾਹਿਬ ਜੀ, ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ ਕੋ ਧਾਇਆ। ਵੀ ਤੂੰ ਜਿਹੜਾ ਅਸਲ ਰਸਤਾ ਸੀਗਾ, ਅਸਲ ਜਿਹੜਾ ਪੰਥ ਸੀ, ਤੂੰ ਉਸ ਪੰਥ ਨੂੰ ਨਹੀਂ ਪਛਾਣਿਆ। ਤੈਂ ਹੋਰ ਹੋਰ ਪੰਥ ਬੜੇ ਪਛਾਣੇ ਨੇ। ਤੈਂ ਹੋਰ ਹੋਰ ਕੀ ਹੈ, ਬੜੇ ਰਸਤੇ। ਤੇ ਦੇਖੋ, ਦੁਨੀਆ ਵਿੱਚ ਰਸਤਾ ਕੋਈ ਇੱਕ ਥੋੜ੍ਹੀ ਹੁੰਦਾ ਜੇ, ਬੜੇ ਰਸਤੇ ਹੁੰਦੇ ਨੇ। ਇੱਕ ਮੰਜ਼ਿਲ ਤੇ ਪਹੁੰਚਣ ਲਈ ਬੜੇ ਰਸਤੇ ਹੋ ਸਕਦੇ ਨੇ। ਇਹ ਗੱਲ ਵਿਚਾਰਨ ਵਾਲੀ ਹੈ ਵੀ ਅੱਜ ਗੁਰੂ ਦਾ ਜਿਹੜਾ ਸਿੱਖ ਆ, ਉਹ ਮੁਕਤੀ ਦੇ ਪੰਥ ਨੂੰ ਨਹੀਂ ਪਛਾਣ ਰਿਹਾ। ਮੁਕਤ ਪੰਥ ਜਾਣਿਓ ਤੈ ਨਾਹਨ। ਤੈਂ ਹੋਰ ਹੋਰ ਪੰਥ ਬੜੇ ਲੱਭੇ ਨੇ, ਤੈਂ ਹੋਰ ਹੋਰ ਸੰਪਰਦਾਵਾਂ, ਹੋਰ ਹੋਰ ਅਖੌਤੀ ਬਾਬੇ, ਈਵਨ then ਆਪਣੇ ਆਪ ਨੂੰ ਰੱਬ ਪ੍ਰਸਤ ਕਹਿਣ ਵਾਲੇ ਲੋਕ ਵੀ ਆਪਣਾ ਪੰਥ ਬਣਾਈ ਤੁਰਦੇ ਨੇ, ਆਪਣਾ ਪੰਥ। ਜਦੋਂ ਆਪਾਂ ਗੁਰੂ ਕਾ ਬੋਲ ਪੜ੍ਹਦੇ ਹਾਂ ਨਾ, ਤੇ ਸਤਿਗੁਰੂ ਜੀ ਨੇ ਬੜੀ ਵਾਰੀ ਇੱਕ ਗੱਲ ਕਹੀ ਹੈ ਬਾਣੀ ਅੰਦਰ ਵੀ ਗੁਰੂ ਦਿਆ ਸਿੱਖਾ ਜਾਗ, ਤੇਰੇ ਲਈ ਸੱਜਣਾ ਜਾਗਣਾ ਬੜਾ ਜ਼ਰੂਰੀ ਹੈ। ਮੈਂ ਚਾਹਾਂਗਾ ਵੀ ਗੁਰੂ ਸਾਹਿਬ ਦੇ ਇਹ ਬੋਲ, ਕਬੀਰ ਸਾਹਿਬ ਜੀ ਦੀ ਬਾਣੀ ਦਾ ਇਹ ਬਚਨ ਹੈ, ਬੇਨਤੀ ਹੈ ਸਾਰਿਆਂ ਨੇ ਤੁਸੀਂ ਇੱਕ ਵਾਰੀ ਨਾਲ ਜ਼ਰੂਰ ਬੋਲਣਾ ਹੈ। ਜਾਗਤ ਰਹੋ ਰੇ ਭਾਈ, ਜਾਗਤ ਰਹੋ ਰੇ ਭਾਈ, ਜਾਗਤ ਰਹੋ ਰੇ
ਭਾਈ, ਜਾਗਤ
ਵੀ ਭਾਈ ਜਾਗ, ਅਬ ਮਨ ਜਾਗਤ ਰਹੋ ਰੇ ਭਾਈ। ਹੇ ਮੇਰਿਆ ਮਨਾ, ਹੇ ਭਾਈ, ਹੁਣ ਤੂੰ ਜਾਗ ਜਾ, ਹੁਣ ਸੁੱਤਾ ਨਾ ਰਹਿ, ਹੁਣ ਜਾਗ, ਜਾਗ ਜਾ। ਕਿਉਂ? ਚੋਰ ਮੁਸੈ ਘਰ ਜਾਈ। ਜਿਹੜਾ ਚੋਰ ਹੈ ਨਾ, ਉਹ ਭਲਿਆ ਤਾਕ ਦੇ ਵਿੱਚ ਬੈਠਾ ਵੀ ਤੈਨੂੰ ਲੁੱਟ ਲਵੇ। ਜਿਹੜਾ ਚੋਰ ਹੈ ਨਾ, ਉਹ ਤਾਕ ਵਿੱਚ ਬੈਠਾ ਵੀ ਤੂੰ ਸੌਵੇਂ ਤੇ ਮੈਂ ਤੈਨੂੰ ਲੁੱਟ ਲਵਾਂ, ਮੈਂ ਤੈਨੂੰ ਕੀ ਕਰਾਂ। ਅਕਸਰ ਜਿਹੜੀਆਂ ਚੋਰੀਆਂ ਆ, ਉਹ ਹਨੇਰੇ ਵਿੱਚ ਤੇ ਸੁੱਤਿਆਂ ਪਿਆਂ ਹੁੰਦੀਆਂ ਨੇ। ਜਿੰਨੀਆਂ ਵੀ ਚੋਰੀਆਂ ਨਾ, ਇਸੇ ਕਰਕੇ ਤਾਂ ਉਹਨੂੰ ਚੋਰੀ ਕਿਹਾ ਜਾਂਦਾ ਹੈ। ਡਾਕਾ ਦਿਨੇ ਵੱਜਦਾ ਹੈ, ਜਿਹੜਾ ਡਾਕਾ ਹੈ ਉਹ ਦਿਨੇ ਵੱਜਦਾ ਹੈ, ਠੱਗਿਆ ਵੀ ਬੰਦਾ ਦਿਨ ਵਿੱਚ ਜਾਂਦਾ ਹੈ। ਲੇਕਿਨ ਚੋਰੀ ਦਾ ਸੰਬੰਧ ਕਿਹਦੇ ਨਾਲ ਹੈ? ਸੁੱਤੇ ਹੋਏ ਬੰਦੇ ਨਾਲ ਤੇ ਹਨੇਰੇ ਦੇ ਨਾਲ, ਦੋਵਾਂ ਦੇ ਨਾਲ ਹੈ। ਇੱਕ ਬੰਦਾ ਜਦੋਂ ਸੁੱਤਾ ਪਿਆ ਹੋਵੇ ਉਦੋਂ ਚੋਰੀ ਹੁੰਦੀ ਹੈ, ਤੇ ਜਾਂ ਚੋਰੀ ਕਦੋਂ ਹੁੰਦੀ ਹੈ? ਜਦੋਂ ਹਨੇਰਾ ਹੋਵੇ। ਦੋਨਾਂ ਪਰਿਸਥਿਤੀਆਂ 'ਚ ਬੰਦਾ ਜਦੋਂ ਸੁੱਤਾ ਪਿਆ ਉਦੋਂ ਚੋਰੀ ਕਨਫਰਮ ਹੋ ਜਾਂਦੀ ਹੈ ਵੀ ਲਓ ਹੁਣ ਤੇ ਚੋਰੀ ਪੱਕੀ ਹੋਈ। ਕਬੀਰ ਸਾਹਿਬ ਜੀ ਨੇ ਬਹੁਤ ਸਮਾਂ ਪਹਿਲਾਂ ਸਾਨੂੰ ਇਹਨਾਂ ਗੱਲਾਂ ਤੋਂ ਸੁਚੇਤ ਕੀਤਾ ਵੀ ਭਾਈ ਜਾਗੋ, ਦੇਖੋ ਕਿਤੇ ਕੋਈ ਚੋਰੀ ਨਾ ਕਰਕੇ ਲੈ ਜਾਵੇ, ਦੇਖੋ ਕਿਤੇ ਕੋਈ ਹੈ ਚੋਰੀ ਨਾ ਕਰਕੇ ਲੈ ਜਾਏ। ਮੈਂ ਵਿਸ਼ੇ ਵੱਲ ਆਵਾਂ। ਆ ਜਿਹੜਾ ਪੰਥ ਲਫ਼ਜ਼ ਹੈ ਨਾ, ਪੰਥ, ਇਹਨੂੰ Guru Granth Sahib ji ਦੀ ਬਾਣੀ ਦੀ ਕਸਵੱਟੀ ਉੱਤੇ ਵਿਚਾਰੋ ਵੀ ਇਹਦਾ ਮਤਲਬ ਕੀ ਹੈ, ਇਹਦਾ ਕੀ ਹੈ, ਇਹਦਾ ਮਤਲਬ ਕੀ ਹੈ। ਪੰਥ ਦਾ ਮਤਲਬ ਹੁੰਦਾ ਹੈ ਰਸਤਾ। ਪੰਥ ਦਾ ਮਤਲਬ ਕੀ ਜੀ? ਰਸਤਾ। ਜਿਵੇਂ ਕਿ ਆਪਾਂ ਜਦੋਂ ਗੁਰੂ ਕੇ ਬੋਲ ਪੜ੍ਹਦੇ ਹਾਂ ਨਾ, ਗਾਥਾ, ਉਹਦੇ ਵਿੱਚ ਸਤਿਗੁਰੂ ਜੀ ਨੇ ਬਾ ਕਮਾਲ ਸ਼ਬਦ ਵਰਤੇ ਨੇ। ਹਜ਼ੂਰ ਕਹਿੰਦੇ ਨੇ ਬਚਨ ਸਾਧ, ਗੁਰੂ ਦੇ ਜਿਹੜੇ ਬਚਨ ਨੇ, ਬਚਨ ਸਾਧ। ਮੈਂ ਚਾਹਾਂਗਾ ਇੱਕ ਵਾਰੀ ਸਾਰੇ ਜਾਣੇ ਨਾਲ ਬੋਲੋ ਤਾਂ ਕਿ ਪਤਾ ਲੱਗ ਜਾਵੇ ਵੀ ਕੀ ਪੜ੍ਹ ਰਹੇ ਹਾਂ ਆਪਾਂ। ਆ ਬੋਲੋ ਖਾਂ ਸਾਰੇ ਜਾਣੇ, ਬਚਨ ਸਾਧ। ਬਚਨ ਸਾਧ ਦਾ ਮਤਲਬ ਗੁਰੂ ਸਾਹਿਬ ਦੇ ਜਿਹੜੇ ਬੋਲ ਨੇ, ਗੁਰੂ ਸਾਹਿਬ ਦੇ ਕੀ ਨੇ ਜੀ? ਬੋਲ। ਫਿਰ ਬੋਲੋ ਬਚਨ ਸਾਧ ਸੁਖ ਪੰਥਾ। ਫਿਰ ਬੋਲੋ ਧਿਆਨ ਨਾਲ, ਸੁਖ ਪੰਥਾ। ਗੁਰੂ ਦੇ ਬਚਨ ਕੀ ਨੇ? ਸੁੱਖ ਦਾ ਰਸਤਾ। ਗੁਰੂ ਦੇ ਬਚਨ ਕੀ ਨੇ? ਇਹਦਾ ਮਤਲਬ ਗੁਰੂ ਦਾ ਬਚਨ ਪੰਥ ਹੈ। ਇਹਦਾ ਮਤਲਬ ਕੀ ਜੀ? ਗੁਰੂ ਦਾ ਬਚਨ ਪੰਥ। ਲਓ ਅੱਗੇ ਹੁਣ ਬੜੇ ਧਿਆਨ ਬੋਲੋ ਜੀ, ਸਤਿਗੁਰ। ਬੜੇ ਠੰਡੇ ਹੋ ਕੇ ਬੋਲਦੇ, ਕੀ ਗੱਲ? ਉੱਚੀ ਬੋਲੋ ਜਰਾ ਜੀ, ਸਤਿਗੁਰ ਬਚਨ। ਗੱਲ ਸਮਝ ਆ ਰਹੀ ਜੀ? ਸਤਿਗੁਰ ਕੌਣ ਹੈ? ਬਚਨ। ਫਿਰ ਬੋਲੋ ਸਤਿਗੁਰ ਬਚਨ, ਬਚਨ ਹੈ ਸਤਿਗੁਰ। ਮਤਲਬ ਸਤਿਗੁਰੂ ਹੀ ਬਚਨ ਆ, ਬਚਨ ਹੀ ਸਤਿਗੁਰ। ਫਿਰ ਇੱਕ ਵਾਰੀ ਪੜ੍ਹ ਲਓ ਤਕੜੇ ਹੋ ਕੇ, ਬੋਲੋ ਜੀ ਸਤਿਗੁਰ ਬਚਨ, ਬਚਨ ਹੈ ਸਤਿਗੁਰ। ਗੁਰੂ ਦੇ ਬੋਲ ਕੀ ਨੇ? ਸਤਿਗੁਰੂ। ਤੇ ਸਤਿਗੁਰੂ ਕੀ ਹੈ? ਬਚਨ। ਉਧਰ ਗੁਰੂ ਅਰਜਨ ਸਾਹਿਬ ਜੀ ਕੀ ਕਹਿ ਰਹੇ ਨੇ?
ਸੁਖ ਪੰਥਾ। ਗੁਰੂ ਦੇ ਜਿਹੜੇ ਬਚਨ ਨੇ ਉਹ ਕੀ ਨੇ? ਪੰਥ ਨੇ। ਉਹ ਕੀ ਨੇ? ਰਸਤਾ ਨੇ। ਹਜ਼ੂਰ ਕਹਿਣ ਲੱਗੇ ਵੀ ਭਾਈ ਇਹ ਅਸਲ ਦੇ ਵਿੱਚ ਪੰਥ ਆ। ਇਹ ਕੀ ਹੈ? ਇਹ ਪੰਥ ਆ। ਬਾਣੀ ਦੇ ਵਿੱਚ ਵਾਰ-ਵਾਰ ਕਿਤੇ ਵੀ ਇਹ ਸ਼ਬਦ ਨਹੀਂ ਲਿਖਿਆ ਹੋਇਆ ਵੀ ਪੰਥ ਦਾ ਮਤਲਬ ਚਾਰ ਜਾਂ ਪੰਜ ਜਾਂ ਬਹੁਤਿਆਂ ਲੋਕਾਂ ਦੇ ਇਕੱਠ ਨੂੰ ਪੰਥ ਕਿਹਾ ਗਿਆ ਹੋਵੇ। ਗੌਰ ਕਰਨਾ ਜਰਾ, ਅਸੀਂ ਲੋਕ ਕੌਣ ਆ? ਪੰਥੀ। ਆਪਾਂ ਕੀ ਆ ਜੀ ਸਾਰੇ? ਰਾਹ ਉੱਤੇ ਚੱਲਣ ਵਾਲਾ ਕੌਣ ਹੁੰਦਾ ਹੈ? ਰਾਹੀ। ਰਾਹੀ ਤੇ ਰਾਹ ਦੋਨੋਂ ਵੱਖਰੇ ਵੱਖਰੇ ਹੁੰਦੇ ਨੇ। ਕਰਾਊਡ ਔਰ ਟ੍ਰੈਫਿਕ, ਇਹਨੂੰ ਤੁਸੀਂ ਵੇ ਨਹੀਂ ਕਹਿ ਸਕਦੇ। ਕਰਾਊਡ ਵੱਖਰਾ ਆ, ਟ੍ਰੈਫਿਕ ਵੱਖਰੀ ਹੈ, ਵੇ ਵੱਖਰਾ ਆ। ਰਸਤਾ ਵੱਖਰਾ ਹੁੰਦਾ ਹੈ। ਪਗਡੰਡੀ, ਗੋਹਰੀ, ਵੱਟਾਂ, ਇਹ ਆਮ ਆਪਣੇ ਸ਼ਬਦ ਪਿੰਡਾਂ 'ਚ ਬੋਲਦੇ ਆ, ਆਪਦੇ ਪਿੰਡਾਂ 'ਚ, ਕਿਉਂਕਿ ਵੱਖਰੇ ਵੱਖਰੇ ਨੇ। ਅਸੀਂ ਕਦੀ ਪੈਲੀ ਉੱਤੇ ਬਣੀ ਹੋਈ ਵੱਟ ਤੇ ਵੱਟ ਤੇ ਚੱਲਣ ਵਾਲੇ ਬੰਦੇ ਨੂੰ ਆਪਾਂ ਕਦੀ ਵੱਟ ਨਹੀਂ ਆਖਿਆ, ਕਿਉਂਕਿ ਉਹ ਕੀ ਹੁੰਦਾ? ਰਾਹੀ ਹੁੰਦਾ ਹੈ। ਵੱਟ ਵੱਖਰੀ ਹੈ, ਬੰਦਾ ਵੱਖਰਾ ਹੈ, ਰਾਹੀ ਵੱਖਰਾ ਹੈ। ਸਤਿਗੁਰੂ ਬਾਣੀ 'ਚ ਇਹ ਗੱਲ ਕਹਿੰਦੇ ਨੇ, ਕਬੀਰ, ਬੋਲੋ ਜੀ ਸਾਰੇ ਜਾਣੇ, ਕਬੀਰ ਰੋੜਾ ਹੁਆ ਤਾਂ ਕਿਆ ਭਇਆ। ਵੀ ਜੇ ਤੂੰ ਰੋੜਾ ਵੀ ਬਣ ਗਿਆ ਤਾਂ ਕੀ ਗੱਲ ਹੋ ਗਈ? ਜੇ ਤੂੰ ਰੋੜਾ ਵੀ ਬਣ ਗਿਆ ਤਾਂ ਕੀ ਗੱਲ ਹੋ ਗਈ? ਆ ਬੋਲੋ, ਬੜੇ ਧਿਆਨ ਨਾਲ ਸੁਣਿਓ। ਬੋਲੋ ਜੀ, ਪੰਥੀ। ਪੰਥੀ ਮਤਲਬ ਰਾਹ ਤੇ ਚੱਲਣ ਵਾਲਾ, ਜਿਹੜਾ ਪੰਥ ਤੇ ਚੱਲਦਾ ਹੈ। ਫਿਰ ਬੋਲੋ, ਪੰਥੀ ਕਉ ਦੁੱਖ ਦੇ। ਕਬੀਰ ਸਾਹਿਬ ਕਹਿੰਦੇ ਜਿਹੜਾ ਰਸਤੇ ਤੇ ਚੱਲਣ ਵਾਲਾ ਬੰਦਾ ਪੰਥੀ ਹੈ, ਉਹਨੂੰ ਕੀ ਹੁੰਦਾ ਹੈ? ਦਰਦ ਹੁੰਦਾ ਹੈ ਜੇ ਰਸਤੇ 'ਚ ਰੋੜਾ ਪਿਆ ਹੋਵੇ। ਇਹਦਾ ਮਤਲਬ ਬੰਦਿਆਂ ਦਾ ਸਮੂਹ ਕੋਈ ਪੰਥ ਨਹੀਂ ਹੈ। ਪੰਥ ਦਾ ਮਤਲਬ ਕੀ ਹੈ? ਗੁਰੂ ਦਾ ਬਚਨ। Guru Granth Sahib JI ਹੀ ਪੰਥ ਨੇ। ਕੌਣ ਜੀ ਪੰਥ? Guru Granth Sahib ji. ਇੱਕ ਲਫ਼ਜ਼ ਆਮ ਪ੍ਰਚਲਿਤ ਹੋਇਆ ਸਿੱਖੀ ਦੇ ਵਿਹੜੇ ਵਿੱਚ, ਉਹ ਲਫ਼ਜ਼ ਸੀਗਾ ਪੰਥ ਰਤਨ। ਦੇਖੋ ਹੁਣ ਚੋਰ ਚੋਰ ਕਿਵੇਂ ਆ ਰਿਹਾ ਹੈ। ਜਿਵੇਂ ਬੇਨਤੀ ਕੀਤੀ ਨਾ ਵੀ ਅਬ ਮਨ ਜਾਗਤ ਰਹੋ ਰੇ ਭਾਈ। ਹੁਣ ਪੰਥ ਰਤਨ ਦਾ ਮਤਲਬ ਜਿਹੜਾ ਪੂਰੇ ਰਸਤੇ ਦਾ ਰਤਨ ਆ, ਪੰਥ ਰਤਨ। ਬੜੇ ਗੌਰ ਨਾਲ ਸੁਣਨਾ ਜੀ ਇਹਨਾਂ ਸ਼ਬਦਾਂ ਨੂੰ। ਇਹ ਪੰਥ ਰਤਨ ਨਹੀਂ ਹੈਗੇ ਜਿਨ੍ਹਾਂ ਨੂੰ ਪੰਥ ਰਤਨ ਦਿੱਤੇ ਗਏ ਨੇ ਅਵਾਰਡ, ਮਾਫ ਕਰਨਾ, ਇਹ ਤਾਂ ਪੰਥ ਰੋੜੇ ਨੇ। ਇਹ ਪੰਥ ਰਤਨ ਕੋਈ ਨਹੀਂ ਹੈਗੇ, ਇਹ ਤਾਂ ਅਸਲ ਵਿੱਚ ਪੰਥ ਦੇ ਰੋੜੇ ਨੇ। ਕਾਰਨ ਕੀ ਹੈ? ਇਹਨਾਂ ਨੇ ਗੁਰਮਤਿ ਦੇ ਰਾਹ ਵਿੱਚ ਕੰਡੇ ਜ਼ਰੂਰ ਬਖੇਰੇ, ਗੁਰਮਤਿ ਦੇ ਰਾਹ ਵਿੱਚ ਰੋੜੇ ਜ਼ਰੂਰ ਸੁੱਟੇ। ਇਸ ਕਰਕੇ ਇਹ ਪੰਥ ਦੋਖੀ ਹੋ ਸਕਦੇ ਨੇ ਲੋਕ, ਇਹ ਪੰਥ ਰੋੜੇ ਹੋ ਸਕਦੇ ਨੇ, ਪੰਥ ਰਤਨ ਨਹੀਂ ਹੋ ਸਕਦੇ। ਜਿਹੜੇ ਪੰਥ ਰਤਨ ਨੇ ਉਹਨਾਂ ਨੂੰ ਤਾਂ ਪੰਥ ਚੋਂ ਹੀ ਛੇਕ ਛੱਡਿਆ, ਉਹਨਾਂ ਨੂੰ ਉਸ ਰਾਹ ਦੇ ਉੱਤੇ ਆਉਣ ਤੋਂ ਮਨ੍ਹਾ ਕਰ ਦਿੱਤਾ ਗਿਆ ਵੀ ਤੁਸੀਂ ਇਸ ਰਾਹ ਦੇ ਰਾਹਗੀਰ ਬਣ ਹੀ ਨਹੀਂ ਸਕਦੇ। ਸਤਿਗੁਰੂ ਸੁਚੇਤ ਕਰਦੇ ਆ ਵੀ ਅਬ ਮਨ ਜਾਗਤ ਰਹੋ ਰੇ। ਆ ਜਿਹੜੇ ਦਿਨ ਚੱਲਦੇ ਪਏ ਨੇ ਨਾ Punjab ਦੇ ਵਿੱਚ, ਥੋੜ੍ਹੇ ਜਿਹੇ ਜਾਗ ਹੋ ਕੇ ਚੱਲਿਆ ਜੇ। ਪਹਿਲਾਂ ਮੈਂ ਬੇਨਤੀ ਕਰ ਦਿਆਂ ਤੁਹਾਨੂੰ ਨਾ, ਮੇਰੀ Party ਦਾ ਨਾਮ ਹੈ ਗੁਰੂ ਗ੍ਰੰਥ ਸਾਹਿਬ ਜੀ। ਗੌਰ ਕਰਿਓ ਜੀ, ਜਿਹੜੀ ਅੰਮ੍ਰਿਤਪਾਲ ਸਿੰਘ ਦੀ Party ਹੈ ਉਹਦਾ ਨਾਮ ਹੈ ਗੁਰੂ ਗ੍ਰੰਥ ਸਾਹਿਬ, ਉਹਦਾ ਨਾਮ ਹੈ ਖਾਲਸਾ, ਜਿਹੜੀ ਮੇਰੀ Party ਹੈ। ਪਹਿਲਾਂ ਮੈਂ ਬੇਨਤੀ ਕਰ ਦਿਆਂ। ਹਾਂ, ਇੱਕ ਗੱਲ ਜ਼ਰੂਰ ਹੈ, ਐਜ਼ ਆ ਪ੍ਰਚਾਰਕ ਬਣਨ ਦੀ ਕੋਸ਼ਿਸ਼ ਮੈਂ ਕਰ ਰਿਹਾ, ਉਸ ਕੋਸ਼ਿਸ਼ ਦੇ ਨਜ਼ਰੀਏ ਨਾਲ ਮੈਂ ਬੇਨਤੀ ਲੱਗਾ ਕਰਨ ਵੀ ਤੁਸੀਂ ਕਿਤੇ ਠੱਗੇ ਨਾ ਜਾਇਓ ਪੰਥ ਦੇ ਉੱਤੋਂ। ਜਿਹੜਾ ਸ਼ਬਦ ਹੈ ਨਾ, ਇਹ ਪੰਥ ਦੇ ਕਰਕੇ ਠੱਗੇ ਨਾ ਜਾਇਓ, ਕਿਉਂਕਿ ਰੌਲਾ ਪੈਣਾ ਹੈ ਬਈ ਜੀ ਪੰਥ ਨੂੰ Vote ਪਾ ਦਿਓ। ਕਿਹਨੂੰ Vote ਪਾ ਦਿਓ ਜੀ? ਪੰਥ ਨੂੰ Vote ਪਾ ਦਿਓ, ਪੰਥ ਜਾਂ ਪੰਥਕ ਸਰਕਾਰ ਨੂੰ Vote ਪਾ ਦਿਓ। ਉਹ ਪੰਥ ਹੋ ਸਕਦਾ ਹੈ? ਜੇ ਵਾਕਿਆ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੰਥ ਹੋਵੇ ਤਾਂ ਉਸ ਪੰਥ ਦੇ ਵਿੱਚ ਗੁਰੂ ਗ੍ਰੰਥ ਪਾਤਸ਼ਾਹ ਜੀ ਦੀਆਂ ਬੇਅਦਬੀਆਂ ਨਹੀਂ ਹੋ ਸਕਦੀਆਂ। ਜੇ ਗੁਰੂ ਗ੍ਰੰਥ ਸਾਹਿਬ ਜੀ ਦਾ ਪੰਥ ਹੋਵੇ, ਹੋ ਹੀ ਨਹੀਂ ਸਕਦੀ ਬੇਅਦਬੀ। ਹੋਵੇ ਪੰਥਕ ਸਰਕਾਰ, ਨਾਮ ਲੱਗਾ ਹੋਵੇ, ਲੇਬਲ ਲੱਗਾ ਹੋਵੇ ਵੀ ਪੰਥ ਦੀ ਸਰਕਾਰ ਹੈ, ਪੰਥਕ ਸਰਕਾਰ ਹੈ, ਪਰ ਕਿੱਡੀ ਕਮਾਲ ਦੀ ਗੱਲ ਹੈ ਵੀ ਉਸ ਪੰਥਕ ਸਰਕਾਰ ਦੇ ਅਧੀਨ ਸਤਿਗੁਰਾਂ ਦੇ ਸਰੂਪਾਂ ਨੂੰ, ਅੰਗਾਂ ਦੀ ਬੇਅਦਬੀ ਕਰ ਦਿੱਤੀ ਗਈ। ਅਜੇ ਤੱਕ ਨਾ ਉਹ ਸਰੂਪ ਲੱਭਿਆ, ਨਾ ਉਹਨਾਂ ਲੋਕਾਂ ਦਾ ਪਤਾ ਹੈ, ਕੁਝ ਵੀ ਨਹੀਂ ਪਤਾ। ਇਸ ਕਰਕੇ ਮੈਂ ਬੇਨਤੀ ਕੀਤੀ ਵੀ ਪੰਥ ਰਤਨ ਨਹੀਂ ਹੈ, ਪੰਥ ਰੋੜੇ ਨੇ। ਇਹ ਕੀ ਨੇ? ਪੰਥ ਰੋੜੇ ਨੇ। ਮੈਂ ਨਹੀਂ ਕਹਿ ਰਿਹਾ Vote ਪਾਓ, ਮੈਂ ਨਹੀਂ ਕਹਿ ਰਿਹਾ ਨਾ ਪਾਓ, ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹਿ ਰਿਹਾ ਵੀ ਉਹਨੂੰ ਪੰਥ ਨਾ ਮੰਨ ਲਿਓ ਬੰਦਿਆਂ ਦੇ ਸਮੂਹ ਨੂੰ। ਬੰਦਿਆਂ ਦਾ ਸਮੂਹ ਪੰਥ ਨਹੀਂ ਹੈ। ਜਿਹੜਾ ਪੰਥ ਪੱਗ ਬੰਨ੍ਹ ਕੇ ਅਖੌਤੀ ਬਾਬਿਆਂ ਦੇ ਪੈਰਾਂ ਵਿੱਚ ਲਿਜਾ ਕੇ ਆਪਣੀ ਪੱਗ ਰੱਖਦਾ ਹੈ, ਉਹ ਪੰਥ ਨਹੀਂ ਹੋ ਸਕਦਾ, ਉਹ ਕਦੀ ਨਹੀਂ ਹੋ ਸਕਦਾ ਪੰਥ। ਹਾਂ, ਇੱਕ ਗੱਲ ਜ਼ਰੂਰ ਹੈ, ਸਤਿਗੁਰੂ ਬਾਣੀ 'ਚ ਕਹਿੰਦੇ ਆ ਨਾ ਵੀ ਦੇਖ ਭਲਿਆ, ਪੰਥਾ ਪ੍ਰੇਮ ਨਾ ਜਾਣਈ, ਭੂਲੀ ਫਿਰੈ ਗਵਾਰ, ਨਾਨਕ ਹਰ ਬਿਸਰਾਏ ਕੈ ਪੌਂਦੇ ਨਰਕ ਅੰਧਿਆਰ। ਵੀ ਤੂੰ ਜਿਹੜਾ ਪ੍ਰੇਮਾ ਰੂਪੀ ਪੰਥ ਹੈ ਉਹਨੂੰ ਤੂੰ ਅਜੇ ਸੱਜਣਾ ਪਛਾਣਿਆ ਹੀ ਨਹੀਂ, ਤੇਰੇ ਕੋਲ ਉਹਦਾ ਜਾਣ ਬੋਧ ਨਹੀਂ ਹੈ, ਤੇਰੇ ਕੋਲ ਉਹਦੀ ਜਾਣਕਾਰੀ ਨਹੀਂ ਹੈ, ਤੂੰ ਹਜੇ ਉਸ ਪੰਥ ਨੂੰ ਨਹੀਂ ਪਛਾਣਿਆ। ਅੱਜ ਹਰ ਉਸ ਚੀਜ਼ ਨੂੰ, ਹਰ ਉਸ ਟਰੈਕਟ ਨੂੰ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਵੀ ਆਹ ਵੀ ਚੀਜ਼ ਜੀ ਪੰਥ ਦੀ ਪ੍ਰਵਾਨਿਤ ਆ। ਆਮ ਤੌਰ ਤੇ ਸ਼ਬਦ ਵਰਤੇ ਜਾਂਦੇ ਆ ਨਾ ਜੀ। ਮੈਂ ਇੱਕ ਬੇਨਤੀ ਕਰਦਾ ਜਾਵਾਂ, ਗੁਰੂ ਨੇ ਹਰ ਗੱਲ ਨੂੰ ਗੁਰੂ ਦੇ ਹੁਕਮ ਨੇ ਪ੍ਰਵਾਨ ਕਰਨਾ ਹੈ। ਕਿਹਨੇ ਪ੍ਰਵਾਨ ਕਰਨਾ ਹੈ ਜੀ? ਇਹਦਾ ਮਤਲਬ ਇਹ ਨਹੀਂ ਹੈ ਵੀ ਭਾਈ ਜੀ ਸਟੇਜ ਤੇ ਬੈਠੇ ਆ, ਜੋ ਮੂੰਹ 'ਚ ਆਇਆ ਉਹ ਬੋਲੀ ਜਾ ਰਹੇ। ਨਹੀਂ, ਇਹ ਕੰਮ ਨਹੀਂ ਹੈ। ਜੋ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖਿਆ ਹੈ ਉਹ ਜ਼ਰੂਰ ਬੋਲਿਆ ਜਾਏਗਾ। ਜਿਹੜੀ ਗੱਲ ਨੂੰ ਗੁਰੂ ਕਹਿੰਦਾ ਹੈ ਨਾ ਵੀ ਆਹ ਗੱਲ ਸਹੀ ਹੈ, ਉਹ ਪ੍ਰਮਾਣਿਤ ਹੈ ਗੁਰੂ ਦੇ। ਜਿਹੜੀ ਗੱਲ ਗੁਰੂ ਦੇ ਵੱਲੋਂ ਪ੍ਰਮਾਣਿਤ ਹੈ, ਅਸਲ 'ਚ ਉਹ ਪੰਥ ਪ੍ਰਮਾਣਿਤ ਹੈ। ਜਿਹੜੀ ਗੱਲ ਗੁਰੂ ਗ੍ਰੰਥ ਸਾਹਿਬ ਜੀ ਦੇ ਵੱਲੋਂ ਪ੍ਰਮਾਣਿਤ ਹੈ, ਅਸਲ ਵਿੱਚ ਉਹ ਪੰਥ ਪ੍ਰਮਾਣਿਤ ਹੈ। ਚਾਰ ਪੰਜ ਬੰਦਿਆਂ ਦੀ ਕਹੀ ਹੋਈ ਸਟੇਟਮੈਂਟ ਨਹੀਂ ਪ੍ਰਮਾਣਿਤ ਹੋ ਸਕਦੀ, ਕਦਾਚਿਤ ਨਹੀਂ ਹੋ ਸਕਦੀ। ਇਸ ਲਈ ਗੁਰੂ ਨੇ ਕਿਹਾ ਬਾਣੀ 'ਚ, ਬਈ ਜਦੋਂ ਵੀ ਤੂੰ ਕੋਈ ਕੰਮ ਕਰਦਾ ਹੈ, ਜਦੋਂ ਵੀ ਤੂੰ ਕੁਝ ਸੋਚਦਾ ਹੈ, ਜਦੋਂ ਵੀ ਤੂੰ ਕੁਝ ਵਿਚਾਰਦਾ ਹੈ ਸੱਜਣਾ, ਇੱਕ ਗੱਲ ਯਾਦ ਰੱਖ ਲਈਂ ਵੀ ਤੇਰੀ ਸੋਚ, ਤੇਰੀਆਂ ਜ਼ਿੰਦਗੀ ਦੀਆਂ ਗਤੀਵਿਧੀਆਂ ਕੀ ਇਹ ਗੁਰੂ ਦੀ ਸਿਧਾਂਤ ਨਾਲ ਮੇਚ ਖਾਂਦੀਆਂ ਨੇ?